ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਆਸ ਮੁਖੀ, ਚਰਚਾ ਇਹ ਛਿੜੀ ਹੋਈ ਹੈ ਵੀ ਬਾਬਾ ਗੁਰਿੰਦਰ ਢਿੱਲੋਂ ਤੇ ਨਸ਼ਾ ਤਸਕਰ Majithia ਅਕਾਲੀਆਂ ਨੂੰ ਇਕੱਠੇ ਕਰ ਲੈਣਗੇ, ਬੀਜੇਪੀ ਨਾਲ ਗੱਠਜੋੜ ਹੋ ਜੂ, ਸਰਕਾਰ ਬਣ ਜੂ। ਇਹ ਸਲਾਹ ਕੱਲੀ ਅਕਾਲੀਆਂ ਤੇ ਬੀਜੇਪੀ ਨੂੰ ਨਹੀਂ, ਦੂਜਿਆਂ ਨੂੰ ਵੀ ਹੈ ਵੀ ਇਹ ਬਾਬਾ ਨਾ ਗੁੰਮਰਾਹ ਕਰ ਰਿਹਾ ਸਭ ਨੂੰ, ਸਭ ਨੂੰ ਗੁੰਮਰਾਹ ਕਰ ਰਿਹਾ। ਜਿੰਨੇ ਕੁ ਮੈਸੇਜ ਮੈਨੂੰ ਆਏ ਨੇ, ਲੋਕਾਂ ਨੇ ਮੇਰੇ ਨਾਲ ਸ਼ੇਅਰ ਕੀਤੇ ਆ, ਉਹ ਕਹਿੰਦੇ ਇਹ ਬਾਬੇ ਦੇ ਪਿੱਛੇ ਵੋਟ ਨਹੀਂ ਪੈਂਦੀ, ਇਹ ਗਰੰਟੀ ਹੈ। ਕਿਉਂ ਨਹੀਂ ਪੈਂਦੀ? ਕਿਉਂਕਿ ਇਹਨਾਂ ਡੇਰਿਆਂ ਦਾ ਪੰਜਾਬ ਨੂੰ ਬੈਨੀਫਿਟ ਕੀ ਹੈ? ਇਹਨਾਂ ਡੇਰਿਆਂ ਨੇ ਪੰਜਾਬ ਲਈ ਕੀਤਾ ਕੀ ਹੈ? ਇਹਨਾਂ ਡੇਰਿਆਂ ਨੇ ਕੋਈ ਨਸ਼ਾ ਖਤਮ ਕਰਨ ਵਾਸਤੇ ਮੁਹਿੰਮ ਚਲਾਈ ਹੈ? ਗੈਂਗਸਟਰਵਾਦ ਖਤਮ ਕਰਨ ਵਾਸਤੇ ਕੋਈ ਮੁਹਿੰਮ ਚਲਾਈ ਹੈ? ਸ਼ਰੇਆਮ ਬਲਾਤਕਾਰ ਹੋ ਰਹੇ ਨੇ, ਇਹਨਾਂ ਡੇਰਿਆਂ ਵਿੱਚ ਖੁਦ ਹੋ ਰਹੇ ਨੇ, ਇਹ ਹੋਰਾਂ ਨੂੰ ਕੀ ਰੋਕਣਗੇ? ਕੋਈ ਮੁਹਿੰਮ ਚਲਾਈ ਇਦਾਂ ਦੇ? ਇਹਨਾਂ ਡੇਰਿਆਂ ਵਿੱਚੋਂ ਕੋਈ ਬਾਬਾ ਅੱਜ ਤੱਕ ਐਮਐਲਏ ਮੰਤਰੀ ਬਣਿਆ? ਦੱਸਿਓ ਮੈਨੂੰ, ਬਣਿਆ ਕੋਈ? ਕੋਈ ਵੀ ਨਹੀਂ ਬਣਿਆ। ਫਿਰ ਇਹ ਰਾਜਨੀਤੀ ਵਿੱਚ ਆ ਕੇ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਸਿਵਾਏ ਹੋਰ ਕੀ ਕਰ ਸਕਦੇ? ਕੁਛ ਕਰਨਗੇ? ਕਦੇ ਵੀ ਨਹੀਂ। ਇਹ ਗੱਲ ਪਤਾ ਮੈਂ ਅੱਜ ਕਿਉਂ ਕਰਨ ਲੱਗਾ? ਗੁਰਿੰਦਰ ਢਿੱਲੋਂ ਬਿਆਸ ਵਾਲੇ ਬਾਬੇ ਦੀਆਂ ਫੋਟੋਆਂ ਨਾ ਹਰੇਕ ਪਾਰਟੀ ਦੇ ਨਾਲ ਵਾਇਰਲ ਹੋ ਗਈਆਂ। ਕਿਤੇ ਝਾੜੂ ਵਾਲਿਆਂ ਕੋਲੇ ਖੜਾ ਹੈ ਉਹ, ਕਿਤੇ ਅਕਾਲੀਆਂ ਕੋਲੇ ਖੜਾ ਹੈ, ਕਿਤੇ ਕਾਂਗਰਸੀਆਂ ਕੋਲੇ ਖੜਾ ਹੈ। ਬੀਜੇਪੀ ਵਾਲੇ ਤਾਂ ਸ਼ਰੇਆਮ ਚੱਲੀ ਗਏ। ਹੁਣ ਤੁਸੀਂ ਦੱਸੋ, ਅੰਦਾਜ਼ਾ ਲਾਓ ਵੀ ਬਾਬਾ ਕਿਹਦੇ ਨਾਲ ਅੰਦਰ ਖਾਤੇ ਗਿੱਟਮਿੱਟ ਕਰੀ ਜਾਂਦਾ, ਕਿਹੜੀ ਪਾਰਟੀ ਵਿਸ਼ਵਾਸ ਕਰੂਗੀ, ਦੱਸੋ। ਹੁਣ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ, ਉਹਨਾਂ ਦੇ ਮੰਤਰੀਆਂ ਨਾਲ ਵੀ ਬਾਬਾ ਫਿਰਦਾ, ਅਕਾਲੀਆਂ ਨਾਲ, Majithia ਨਾਲ ਫਿਰਦਾ, ਸੁਖੀ ਰੰਧਾਵੇ ਨਾਲ ਫਿਰਦਾ, ਪ੍ਰਤਾਪ ਬਾਜਵਾ ਵਰਗੇ ਨਾਲ ਫਿਰਦਾ, ਬੀਜੇਪੀ ਦੇ ਸ਼ਰੇਆਮ ਫਿਰਦਾ। ਦੱਸੋ ਹੁਣ ਇਹ ਪੰਜਾਬ ਦੇ ਲੋਕ ਸੋਚਣ ਵੀ ਇਹ ਬਾਬਾ ਸਰਕਾਰ ਇੱਕ ਬਣਾਊਗਾ ਜਾਂ ਪੰਜਾਬ ਸਰਕਾਰਾਂ ਚਾਰ ਬਣਨਗੀਆਂ? ਬਣਨੀ ਤਾਂ ਇੱਕੋ ਹੀ ਹੈ ਨਾ। ਹੁਣ ਜਿਹੜੇ ਬਾਬੇ ਦੇ ਭਗਤ ਨੇ ਉਹ ਕਿਹਨੂੰ ਕਿਹਨੂੰ ਵੋਟਾਂ ਪਾਉਣਗੇ? ਇੰਨੇ ਕਿੰਨੇ ਕੁ ਭਗਤ ਨੇ ਬਾਬੇ ਦੇ ਵੀ ਸਾਰਿਆਂ ਨੂੰ ਵੋਟਾਂ ਪਾ ਦੇਣਗੇ? ਪੈ ਸਕਦੀਆਂ ਨੇ? ਇਹ ਤਾਂ ਅਸੀਂ ਆਪਣੇ ਖੋਪੜ ਵਿੱਚ ਗੱਲ ਪਾਈਏ ਵੀ ਇਹ ਬਾਬਾ ਸਾਰੀਆਂ ਪਾਰਟੀਆਂ ਨੂੰ ਗੁੰਮਰਾਹ ਕਰੀ ਜਾਂਦਾ, ਝੁੱਗਾ ਚੌੜ ਨਾ ਕਰਾ ਲਿਓ। ਉਦਾਂ ਤੁਹਾਨੂੰ ਆਸ ਹੈਗੀ ਮਾੜੀ ਮੋਟੀ ਵੀ ਬੀਜੇਪੀ ਕੁਛ ਸੀਟਾਂ ਲਿਜਾ ਸਕਦੀ ਹੈ, ਅਕਾਲੀ ਲਿਜਾ ਸਕਦੇ ਨੇ, ਕਾਂਗਰਸੀ ਲਿਜਾ ਸਕਦੇ। ਜੇ ਬਾਬੇ ਧੱਕੇ ਚੜ੍ਹ ਗਏ ਤਾਂ ਕੁਝ ਵੀ ਨਹੀਂ ਹੋਣਾ। ਭਗਵੰਤ ਮਾਨ ਨੇ ਬਿਆਨ ਐਵੇਂ ਥੋੜ੍ਹੀ ਦਿੱਤਾ ਵੀ ਅੱਜ ਬਣ ਜੇ ਭਾਵੇਂ ਕੱਲ੍ਹ ਬਣ ਜੇ, ਸਮਝੇ ਨਾ ਗੱਲ? ਉੱਥੇ ਅਦਾਲਤਾਂ ਦਾ ਰੱਬ ਹੀ ਰਾਖਾ, ਜਿੱਥੇ ਮੁਲਾਕਾਤੀ ਰੱਬ ਬਣ ਜੇ। ਐਵੇਂ ਥੋੜ੍ਹੀ ਕਿਹਾ ਸੀ। ਇਹ ਤੰਜ ਨੇ ਨਾ ਚੀਕਾਂ ਪਵਾਈਆਂ ਪਈਆਂ, ਪਰ ਅਸੀਂ ਪੰਜਾਬ ਦੇ ਲੋਕਾਂ ਨੇ ਸਮਝਣਾ। ਹੁਣ ਜਿਹੜਾ ਬਾਬਾ ਸਾਰਿਆਂ ਨਾਲ ਤੁਰਿਆ ਫਿਰਦਾ, ਸਿੱਧੂ ਮੂਸੇਵਾਲਾ ਕਹਿੰਦਾ ਮੈਂ ਉਹਨਾਂ ਨਾਲ ਨਹੀਂ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਇਹ ਗੱਲ ਐਵੇਂ ਥੋੜ੍ਹੀ ਕਹੀ, ਸਹੀ ਗੱਲ ਹੈ ਇਹ। 29 ਸਾਲ ਦਾ ਨੌਜਵਾਨ ਸੀ ਜਿਹੜਾ ਉਹ, ਬਹੁਤ ਦੁਖਦਾਈ ਖਬਰ ਸੀ ਜਦੋਂ ਉਹਦੀ ਮੌਤ ਹੋਈ ਹੈ ਤੇ ਉਹਦੇ ਬੋਲ ਨੇ ਇਹ। ਹੁਣ ਇਹ ਬਾਬਾ ਉਹ ਕਿਰਦਾਰ ਵਾਲਾ ਹੈਗਾ, ਇਹ ਤਾਂ ਸਾਰਿਆਂ ਨਾਲ ਬੈਠਾ, ਸਾਰਿਆਂ ਨਾਲ ਹੱਥ ਮਿਲਾਉਂਦਾ, ਏਦਾਂ ਤੁਰਿਆ ਫਿਰਦਾ ਹੁੰਦਾ, ਐਂ ਕਰਦਾ ਐਂ ਕਰਦਾ, ਸਾਰਿਆਂ ਨਾਲ ਕਰਦਾ ਹੁੰਦਾ। ਕਿਹਨੂੰ ਕਿਹਨੂੰ ਬਣਾ ਦੂਗਾ ਮੁੱਖ ਮੰਤਰੀ? ਪਹਿਲਾਂ ਤਾਂ ਕੀੜਾ ਇਹਦੇ ਆਪਦੇ ਹੈ ਵੀ ਮੈਂ ਬਣਾ ਮੁੱਖ ਮੰਤਰੀ, ਆਪ ਤਾਂ ਕਿੱਥੇ ਬਹੁਤ ਦੂਰ ਦੀ ਗੱਲ ਹੈ। ਕੈਂਸਰ ਹੈ ਇਹਨੂੰ ਕਹਿੰਦੇ, ਪਤਾ ਨਹੀਂ ਦਰਬਾਰ ਸਾਹਿਬ ਜਾਂਦਾ ਹੁੰਦਾ। ਪੰਜਾਬ ਦੇ ਲੋਕੋ ਸਮਝੋ, ਸਮਝੋ, ਇਹਨਾਂ ਡੇਰਿਆਂ ਨੇ ਨਾ, ਇਹਨਾਂ ਡੇਰਿਆਂ ਨੇ ਪੰਜਾਬ ਲਈ 1% ਵੀ ਕੋਈ ਚੱਜ ਦਾ ਕੰਮ ਨਹੀਂ ਕੀਤਾ। ਇਹਨਾਂ ਡੇਰਿਆਂ ਵਿੱਚ ਬਲਾਤਕਾਰ ਹੋਏ, ਬੰਦੇ ਮਾਰੇ ਗਏ। ਇਹਨਾਂ ਡੇਰਿਆਂ ਨੇ ਹਜ਼ਾਰਾਂ ਕਰੋੜਾਂ ਦੇ ਘਪਲੇ ਕੀਤੇ। ਬਾਬੇ ਤੇ ਵੀ ਕੇਸ ਚੱਲਦੇ ਆ, ਇਹਦੇ ਭਣੋਈਏ ਭਾਣਜੇ ਪਤਾ ਨਹੀਂ ਅੰਦਰੋਂ ਅੰਦਰ ਜੇਲ੍ਹ ਜਾ ਕੇ ਆਏ ਨੇ, ਉਹ ਹਜ਼ਾਰਾਂ ਕਰੋੜਾਂ ਦਾ ਘਪਲਾ ਸੀ ਉਹ। ਮੈਂ ਜਿਹੜੀ ਅੱਜ ਗੱਲ ਕਹੀ ਹੈ ਨਾ ਵੀ ਇਹ ਬਾਬਾ ਗੁਰਿੰਦਰ ਢਿੱਲੋਂ ਸਭ ਨੂੰ ਗੁੰਮਰਾਹ ਕਰੀ ਜਾਂਦਾ। ਪਾਰਟੀਆਂ ਵਾਲਿਓ ਬਚਿਓ, ਬਚਿਓ, ਕਿਤੇ ਇਹ ਨਾ ਸੋਚ ਲਵੇ ਤਾਂ ਮੁੱਖ ਮੰਤਰੀ ਬਣੇ ਲੈ ਬਣੇ ਲੈ, ਨਾ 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 ਨਾ। ਇਹ ਕਹਿ ਲਓ ਵੀ ਬਿਆਸ ਵਾਲਾ ਰਲਿਆ ਕੰਮ ਗਲਿਆ, ਡੇਰੇ ਵਾਲਾ ਆਇਆ ਤੇ ਅਸੀਂ ਗਏ, ਇਹ ਸਮਝ ਲਓ। ਝੁੱਗਾ ਚੌੜ ਸਭ ਦਾ ਹੋਣਾ। ਭਗਵੰਤ ਮਾਨ ਐਵੇਂ ਤਾਂ ਨਹੀਂ ਸ਼ੇਅਰ ਬੋਲੀ ਜਾਂਦਾ, ਸ਼ੇਅਰ ਤੇ ਸ਼ੇਅਰ, ਉਹ ਤਾਂ ਗੱਲ ਹੀ ਨਿਕਲਦਾ ਹਾਲੇ, ਉਹਨੂੰ ਪਤਾ ਲੱਗ ਗਿਆ, ਰਿਪੋਰਟਾਂ ਪਹੁੰਚ ਗਈਆਂ ਅਗਲੇ ਕੋਲੇ ਵੀ ਕੀ ਹੋਣਾ। ਹੁਣ ਕਹਿਣਗੇ ਲੈ ਇਹ ਚਮਚਾ ਉਹਦਾ, ਨਾ ਨਾ ਨਾ, ਅਸੀਂ ਕਿਹਦੇ ਚਮਚਾ ਨਹੀਂ, ਕਿਹਦਾ ਚਮਚਾ ਨਹੀਂ। ਮੈਂ ਤਾਂ ਉਹਨਾਂ ਨੂੰ ਵੀ ਕਹਿਣਾ ਵੀ ਜੇ ਪੰਜਾਬ ਦੇ ਮੁੱਦੇ ਤੇ ਗੱਲ ਨਹੀਂ ਕਰੋਗੇ ਤੇ ਤੁਹਾਨੂੰ ਵੀ ਅਗਲੇ ਭਗਾ ਕੇ ਬਾਹਰ ਮਾਰਨਾ। ਲੋਕਾਂ ਦੀ ਵੋਟ ਹੈ, ਲੋਕਾਂ ਦੀ ਪਾਵਰ ਹੈ, ਅਗਲੇ ਕਿਉਂ ਮੰਨਣਗੇ ਗੱਲ? ਪਰ ਸਾਰੀਆਂ ਪਾਰਟੀਆਂ ਨੂੰ ਇਹ ਬੇਨਤੀ ਵੀ ਬਚ ਜਾਓ ਭਾਰਾ, ਬਚ ਜਾਓ, ਬਚ ਜਾਓ, ਜੇ ਚੰਗੇ ਰਹਿਣਾ ਬਚ ਜਾਓ, ਇਹਨਾਂ ਬਾਬਿਆਂ ਤੋਂ ਬਚ ਜਾਓ, ਇਹਦੇ ਪੱਲੇ ਕੱਖ ਨਹੀਂ ਹੈਗਾ। ਤੇ ਜੇ ਨਾ ਸੰਭਲੇ ਨਾ, ਫਿਰ ਆ ਬੂਟਾ ਸਿੰਘ ਦੀਆਂ ਗੱਲਾਂ ਚੇਤੇ ਕਰ ਕਰਕੇ ਅੰਦਰ ਵੜ ਵੜ ਕੇ ਪਿੱਟਿਆ ਕਰੋਗੇ ਵੀ ਹਾਏ ਕਿਹਾ ਸੀ ਮੰਨੇ ਨਹੀਂ ਅਸੀਂ, ਮੰਨੇ ਨਹੀਂ, ਫਿਰ ਏਦਾਂ ਕਿਹਾ ਕਰੋਗੇ। ਇਹ ਸੱਚਾਈ ਹੈ। ਮੈਂ ਕਿਸੇ ਦੀ ਗੱਲ ਹੀ ਨਹੀਂ ਕਰਦਾ, ਮੈਂ ਤੁਹਾਨੂੰ ਸਵਾਲ ਸਿੱਧੇ ਕੀਤੇ ਵੀ ਦੱਸੋ ਇਹਨਾਂ ਡੇਰਿਆਂ ਨੇ ਪੰਜਾਬ ਲਈ ਕੀਤਾ ਕੀ ਹੈ, ਦੱਸੋ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਹਨਾਂ ਡੇਰਿਆਂ ਵਿੱਚ ਹੋ ਰਹੀ ਹੈ, ਸ਼ਰੇਆਮ ਹੋ ਰਹੀ ਹੈ। ਇਹਨਾਂ ਡੇਰਿਆਂ ਵਿੱਚ ਬਲਾਤਕਾਰ ਹੋਇਆ, ਸ਼ਰੇਆਮ ਹੋ ਰਹੇ ਹੈ। ਨਸ਼ੇੜੀ ਇਹਨਾਂ ਡੇਰਿਆਂ ਵਿੱਚ ਫੜੇ ਗਏ। ਇਹ ਡੇਰਿਆਂ ਦੇ ਮਾਲਕ ਜ਼ਮੀਨਾਂ ਤੇ ਕਬਜ਼ੇ ਕਰਦੇ ਫਿਰਦੇ ਆ, ਕਰੀ ਜਾਂਦੇ ਆ। ਕਈਆਂ ਨੇ ਜ਼ਮੀਨਾਂ ਤੇ ਕਬਜ਼ੇ ਕਰਕੇ ਡੇਰੇ ਪਾਏ ਹੋਏ। ਦੱਸੋ ਕੀ ਬੈਨੀਫਿਟ ਹੈ? ਦੱਸੋ ਸਹੀ, ਕੁਛ ਕੀਤਾ? ਸ਼੍ਰੋਮਣੀ ਕਮੇਟੀ ਵਿੱਚ ਇਹਨਾਂ ਦਾ ਕੋਈ ਰੋਲ ਹੈਗਾ ਕਿਸੇ ਬਾਬੇ ਦਾ? ਕੋਈ ਬਾਬਾ ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਬਣਿਆ ਹੋਵੇ, ਪ੍ਰਧਾਨ ਬਣਿਆ ਹੋਵੇ, ਤਖਤ ਦਾ ਕੋਈ ਜਥੇਦਾਰ ਹੋਵੇ, ਹੈਗਾ ਕੋਈ? ਕੋਈ ਪਤਾ ਤਾਂ ਲੱਗੇ। ਕੱਖ ਨਹੀਂ ਕੀਤਾ। ਫਿਰ ਅਸੀਂ ਕਿਉਂ ਇਹਨਾਂ ਦੀ ਆਸ ਰੱਖੀਏ ਵੀ ਕੁਛ ਕਰ ਦੇਣਗੇ? ਇਹ ਤਾਂ ਭਗਤ ਬਣਾ ਕੇ ਵੇਚਦੇ ਨੇ, ਭਗਤ ਬਣਾ ਕੇ ਨਾ ਵੇਚਦੇ ਨੇ, ਸੌਦਾ ਕਰਦੇ ਨੇ ਭਗਤ।
ਬਿਕਰਮ Majithia ਜੇਲ੍ਹ ਚੋਂ ਬਾਹਰ ਆਏ ਆ, ਉਹ ਕੋਈ ਕਾਮਨਵੈਲਥ ਦਾ ਮੈਡਲ ਤਾਂ ਨਹੀਂ ਲੈ ਕੇ ਆਏ। ਜੇਲ੍ਹ 'ਚ ਵੀ ਕਿਹੜੇ ਕੇਸਾਂ 'ਚੋਂ ਬਾਹਰ ਆਏ ਆ? ਡਰੱਗ ਦੇ ਕੇਸਾਂ 'ਚੋਂ, ਵੱਧ ਆਮਦਨ ਦੇ ਕੇਸਾਂ 'ਚੋਂ। ਵੱਧ ਆਮਦਨ ਕਦੋਂ ਹੁੰਦੀ ਆ? ਕਰਪਸ਼ਨ ਚਾਰਜੇਸ ਹੁੰਦੇ ਆ, ਕਰਪਸ਼ਨ ਦੇ ਲੋਕਾਂ ਦੇ ਮਨ 'ਚ ਹੁੰਦੇ ਆ। ਸੋ ਇਹ ਜਿਹੜਾ ਉਹਨੂੰ ਮਸ਼ਹੂਰ ਕੀਤਾ ਜਾ ਰਿਹਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕਿਉਂ ਇਹ ਜਿਹੜੇ ਅਕਾਲੀ ਵਰਕਰ ਆ ਕਿਹੜੀ ਗੱਲ ਦੀ ਤਾਰੀਫ ਕਰ ਰਹੇ ਆ, ਕਿਹੜੀ ਉਹਨਾਂ ਨੇ ਐਸੀ ਤੀਸ ਮਾਰਖਾਨਾ ਕੰਮ ਕੀਤਾ ਕੋਈ ਜਿਹਦਾ ਉਹਦਾ welcome ਹੋ ਰਿਹਾ। ਕਿਉਂਕਿ ਲੋਕ ਆਪਣੇ ਤਰੀਕੇ ਨਾਲ ਸੋਚਦੇ ਆ। ਜੋ ਉਹ ਸੋਸ਼ਲ ਮੀਡੀਆ ਤੇ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਅਕਾਲੀ ਦਲ ਵਾਲੇ, ਲੋਕ ਉਸ ਤਰੀਕੇ ਨਾਲ ਨਹੀਂ ਵੇਖ ਰਹੇ। ਲੋਕ ਉਹਨਾਂ ਨੂੰ ਪੰਜਾਬ ਦੇ ਅੰਦਰ ਕਰਪਸ਼ਨ, ਡਰੱਗ ਫੈਲਾਉਣ ਦਾ, ਗੈਂਗਸਟਰਵਾਦ ਨੂੰ ਬੜਾਵਾ ਦੇਣ ਦਾ ਦੋਸ਼ ਵਜੋਂ ਵੇਖ ਰਹੇ ਅੱਜ।
ਨੇ ਕਿ ਵੀ ਆਪਾਂ ਇਕੱਠੇ ਹੋ ਜਾਈਏ, ਆਮ ਚੱਲਦੀ ਹੈ, ਤੁਸੀਂ ਵੀ ਕਹਿੰਦੇ, ਹੋਰ ਵੀ ਕਹਿੰਦੇ ਨੇ। ਦੇਖੋ, ਆਪਾਂ ਸਾਰੇ ਇਕੱਠੇ ਸੀ, ਆਪਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ, ਆਪਣੀਆਂ ਸਾਰੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇਹ ਨਹੀਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਨਹੀਂ ਸੀ ਕਰੇ, ਬਹੁਤ ਕੰਮ ਕੀਤੇ ਸੀ ਤੁਹਾਡੇ। ਮੇਰਾ ਖਿਆਲ ਹੈ ਵੀ ਇਹ ਸਭ ਤੋਂ ਵੱਧ ਨੌਕਰੀਆਂ ਮਿਲੀਆਂ ਤਾਂ ਤੁਹਾਡੇ ਪਿੰਡ 'ਚ ਮਿਲੀਆਂ, ਚਾਹੇ ਪੁਲਿਸ 'ਚ ਮਿਲੀਆਂ, ਬਿਜਲੀ ਬੋਰਡ 'ਚ ਮਿਲੀਆਂ, ਚਾਹੇ ਕਿਸੇ ਫੀਲਡ 'ਚ ਮਿਲੀਆਂ, ਸਭ ਤੋਂ ਵੱਧ ਤੁਹਾਡੇ ਪਿੰਡ ਦੀਆਂ ਨੇ। ਡਿਵੈਲਪਮੈਂਟ ਇੱਕ ਰਿਕਾਰਡ ਤੌਰ ਹੋਈ ਹੈ, ਪਰ ਉਹਦੇ ਨਾਲ ਹੀ ਸਭ ਤੋਂ ਪਹਿਲਾਂ ਆਪਣਾ ਧਰਮ ਹੁੰਦਾ ਹੈ। ਬਾਕੀ ਗੱਲਾਂ ਤੁਹਾਡੀ ਜ਼ਮੀਨ ਹੈ, ਜਾਇਦਾਦ ਹੈ, ਅਹੁਦੇ ਨੇ, ਉਹ ਸਾਰੀਆਂ ਚੀਜ਼ਾਂ ਛੋਟੀਆਂ ਹੁੰਦੀਆਂ ਨੇ। ਜਿੱਥੇ ਆਪਾਂ ਮਾਰ ਖਾ ਗਏ, ਉੱਥੋਂ ਆਪਾਂ ਧਰਮ ਦੇ ਪੱਖੋਂ ਮਾਰ ਖਾ ਗਏ, ਲੋਕਾਂ ਨੇ ਮੂੰਹ ਮੋੜ ਲਿਆ। ਸੋ ਬਹੁਤ ਵਧੀਆ ਗੱਲ ਹੋ ਗਈ ਸੀ ਕਿ ਆਪਾਂ ਸਾਰੇ ਜਾਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਆਏ ਤੇ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਮਾਫੀ ਮੰਗ ਲਈ, ਸਾਨੂੰ ਉਹਨਾਂ ਨੇ ਸੇਵਾ ਲਾਤੀ ਤੇ ਉਹਨਾਂ ਨੂੰ ਸਜ਼ਾ ਲਾਤੀ, ਗੱਲ ਮੁੱਕ ਗਈ ਸੀਗੀ। ਹੁਣ ਵੀ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਜਿੰਨਾ ਮੇਰਾ ਗਰੁੱਪ ਹੈ, ਮੈਂ ਸਾਰਿਆਂ ਦੀ ਗਰੰਟੀ ਲੈ ਸਕਦਾ ਕਿ ਜੇ ਇੱਕ ਬੋਲ ਚ ਕਹਿ ਦਈਏ ਤਾਂ ਸਾਰੀ ਕਹੇ ਲੱਗਣ ਨੂੰ ਤਿਆਰ ਨੇ, ਪਰ ਇੱਕੋ ਸ਼ਰਤ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸਲਾ ਕੀਤਾ ਉਹ ਇਨ ਬਿਨ ਲਾਗੂ ਹੋ ਜਾਵੇ। ਕਿਸੇ ਨੂੰ ਕੋਈ ਅਹੁਦੇ ਦੀ ਲੋੜ ਨਹੀਂ। ਤੁਸੀਂ ਮੇਰੀ ਪਹਿਲਾਂ ਵੀ ਵੀਡੀਓ ਦੇਖੀ ਹੋਣੀ ਹੈ ਕਿ ਜੇ ਮੈਨੂੰ ਇਹ ਵੀ ਕਹਿ ਦੇਣ ਇਲੈਕਸ਼ਨ ਨਹੀਂ ਲੜਨੀ, ਤੁਸੀਂ ਇਹ ਵੀ ਕਹਿ ਦੇਣ ਤਾਂ ਕੁਛ ਨਹੀਂ ਕਰਨਾ, ਅਸੀਂ ਤਾਂ ਵੀ ਤਿਆਰ ਹਾਂ, ਪਰ ਪੰਥ ਦੀ ਗੱਲ, ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਪਹਿਲਾਂ ਹੋਣੀ ਚਾਹੀਦੀ।